ਆ ਜਿਹੜੀ ਹਾਲਾਤ ਬਣੀ ਹੈ, ਇੱਕ ਜ਼ਿੰਮੇਵਾਰੀ ਤਾਂ ਸ- ਬਰਸਾਤ ਦੀ ਤਾਂ ਹੈਗੀ ਹੈਗੀ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਨਲਾਇਕੀ ਪੰਜਾਬ ਸਰਕਾਰ ਦੀ। ਹਰ ਸਾਲ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਚਾਰ ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲਿੱਤਾ ਜਾਂਦਾ ਸੀ, ਫੰਡ ਰਿਲੀਜ਼ ਕੀਤੇ ਜਾਂਦੇ ਸੀ, ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਡੂੰਘੇ ਕੀਤੇ ਜਾਂਦੇ ਸੀ। ਪਰ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਭਗਵੰਤ ਮਾਨ, ਇੱਕ ਵਾਰ ਵੀ ਚਾਰ ਸਾਲਾਂ 'ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ, ਨਾ ਸਫਾਈ ਹੋਇਆ, ਨਾ ਬੰਦ ਪੱਕੇ ਕੀਤੇ ਗਏ ਆ। ਆਹੀ ਕਾਰਨ ਹੈ ਕਿ ਜਿਹੜਾ ਦਰਿਆਵਾਂ ਦਾ ਜਿਹੜਾ ਬੇਸ ਸੀ, ਸਿਲਟ ਪੈ ਕੇ ਇੰਨਾ ਉੱਚਾ ਹੋ ਗਿਆ ਕਿ ਬੰਦ ਦੀ ਸਟਰੈਂਥ ਘਟ ਗਈ ਤੇ ਜਿਸ ਕਰਕੇ ਆ ਐਡਾ ਵੱਡਾ ਨੁਕਸਾਨ ਹੈ। ਸਭ ਵੱਡਾ ਸਭ ਤੋਂ ਵੱਡਾ ਜ਼ਿੰਮੇਵਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਗਿਆਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਗਈ ਕਿ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਮੁਸੀਬਤ ਬਣੀ ਆ, ਉਸ ਤੋਂ ਜਲਦੀ ਤੋਂ ਜਲਦੀ ਨਜਿੱਠਿਆ ਜਾਵੇ ਤੇ ਹੜ੍ਹਾਂ ਦੇ ਵਿੱਚ ਪੰਜਾਬ ਦਾ ਘੱਟ ਤੋਂ ਘੱਟ ਨੁਕਸਾਨ ਹੋਵੇ। ਤੇ ਅੱਜ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਸਣੇ ਸਮੁੱਚੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮੌਜੂਦ ਸੀ।
ਪਾਰਟੀ ਨੇ ਅਰਦਾਸ ਕੀਤੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਪ੍ਰਮਾਤਮਾ ਮਿਹਰ ਕਰਨ, ਆ ਹੜ੍ਹ ਰੁਕਣ ਤੇ ਆ ਨੁਕਸਾਨ ਘੱਟ ਤੋਂ ਘੱਟ ਹੋਏ। ਉਹ ਵੀ ਅਰਦਾਸ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅੱਜ ਕੀਤੀ ਹੈ। ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ 'ਚ ਹੈ। ਬਰਸਾਤਾਂ ਨਾਲ ਹਿਮਾਚਲ 'ਚੋਂ ਬਹੁਤ ਵੱਡੇ ਪੱਧਰ ਤੇ ਪਰ ਪਾਣੀ ਪੰਜਾਬ 'ਚ ਆ ਗਿਆ ਹੈ, ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ।